ਚਲ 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 ਨਿਕਲ ਕਮਰਾ ਬੰਦ ਕਰਤਾ ਹਾਂ ਸਮਾਨ ਵੀ ਤਾਂ ਹੀ ਦੇਣਾ ਬਾ ਠੀਕ ਆ ਸਮਾਨ ਉਹਦੇ ਬਾਅਦ ਹੀ ਦੇਣਾ ਚਲ ਤੈਨੂੰ ਸਮਾਨ ਦੀ ਤੇ ਬਾਈ ਖੜ ਜਾ ਉਹ ਉਹ ਲੈ ਛੋਟਾ ਜਿਹਾ ਕਿੱਥੇਗਾ ਇਹ ਬਾਈ ਸੁਖਸਾਲ ਦੀ ਆ ਇਹ ਸੁਖਸਾਲ ਦੇ ਵਿੱਚ ਲੋਕਾਂ ਦੇ ਖੇਤਾਂ ਦੇ ਵਿੱਚ ਜਾ ਜਾ ਕੇ ਮੱਛੀਆਂ ਫੜਦੇ ਦੇ ਠੀਕ ਆ ਜਾ ਦੇਣਾ ਨੂੰ ਕੋਈ ਸਵਾਲ ਜਵਾਬ ਕਰਿਆ ਤਾਂ ਅੱਗੇ ਅੱਖਾਂ ਕੱਢ ਦੇ ਚਲ ਨਿਕਲ ਲੋ ਅੱਗੇ ਅੱਖਾਂ ਕੱਢ ਦੇ ਅੱਗੇ ਅੱਖਾਂ ਕੱਢ ਦੇ ਤੇ ਆ ਵੀਰ ਨੇ ਬੜੀ ਵਧੀਆ ਪਹਿਲ કરી ਇਸ ਵੀਰ ਦੇ ਮਕਾਨ ਦੇ ਆਜ ਦਾ ਮਕਾਨ ਹੈ ਭਰਾ ਦਾ ਠੀਕ ਹੈ ਇੱਥੇ ਦੇਖੋ ਇਹਨਾਂ ਨੇ ਉਹਰਾ ਬਣਾਇਆ ਦਾ ਮਕਾਨ ਜਦੋਂ ਇਹ ਮਕਾਨ ਮਾਲਕ ਨਾਲ ਗੱਲ ਕਰੀ ਪੇ ਪਿੰਡ ਦੇ ਵਿੱਚ ਆ ਕੁਝ ਕਰ ਦਿੱਤਾ ਇਸ ਵੀਰ ਨੇ ਬਹੁਤ ਵਧੀਆ ਮੈਂ ਕਹਿੰਦਾ ਸਵਾਦ ਆ ਗਿਆ ਭਰਾ ਤੇ ਭਾਜੀ ਨੇ ਬਿਲਕੁਲ ਨਾਲ ਹੋ ਕੇ ਸਾਡੀ ਮਦਦ ਵੀ ਕੀਤੀ ਮਦਦ ਵੀ ਕੀਤੀ ਤੇ ਆ ਆ ਜਾਂਦੇ ਆ ਦੇਖੋ ਆ ਬਿਲਕੁਲ ਖਾਲੀ ਮੌਕੇ ਦੇ ਮਕਾਨ ਖਾਲੀ ਕਰਤਾ ਸ਼ਾਮ ਨੂੰ ਪੈਸੇ ਦੇ ਜੂਗੇ ਤੇ ਆਪਣਾ ਸਮਾਨ ਲੈ ਜੂਗੇ ਮੌਕੇ ਤੇ ਬਿਲਕੁਲ ਖਤਮ ਕਰਤਾ ਇਹਦਾ ਕੰਮ ਆ ਕੰਮ ਸਾਰੇ ਪੰਜਾਬ ਨੂੰ ਕਰਨਾ ਪੈਣਾ ਜਿਹੜੀ ਇਹ ਦਰਿੰਦਗੀ ਕਰਦੇ ਪੈਸੇ ਪੂਰੇ ਲੈਂਦੇ ਦਿਹਾੜੀਆਂ ਪੂਰੀਆਂ ਲੈਂਦੇ ਆ ਤੁਸੀਂ ਮੱਛੀਆਂ ਵੀ ਤੁਹਾਨੂੰ ਪਹਿਲਾਂ ਵੀ ਦਿਖਾਈਆਂ ਆ ਦੇਖੋ ਛੋਟ ਛੋਟੀਆਂ ਮੱਛੀਆਂ ਬਿਲਕੁਲ ਆ ਦੇਖੋ ਆ ਛੋਟ ਛੋਟੀਆਂ ਮੱਛੀਆਂ ਫੜ ਕੇ ਕਿਹੋ ਜਿਹਾ ਕੰਮ ਕਰਦੇ ਪਰ ਵਧੀਆ ਭਰਾ ਨੇ ਫਰਾਲਾ ਕੀਤਾ ਸੋ ਇਹ ਪੰਜਾਬ ਨੂੰ ਐਸੇ ਤਰ੍ਹਾਂ ਤੁਰਨਾ ਪੈਣਾ ਤਾਂ ਜਾ ਕੇ ਇਹਨਾਂ ਨੂੰ ਠੱਲ ਪੈਣੀ ਅਟੇਲੂ ਵਾਲੇ ਵੀ ਆ ਗਏ ਆ ਚੱਲ ਉਧਰ ਨੂੰ ਚੱਲਦੇ ਆ ਚੱਲੋ ਚੱਲੋ ਬਿਨਾ ਹੋਰਾਂ ਵਾਲੇ ਫੈਂਕਣੇ ਬਸ ਇੱਕ ਵਾਰੀ ਸੋ ਆ ਦੇਖੋ ਜੀ ਬਿਲਕੁਲ ਚਲੋ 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 ਕੀ ਕਰਦੇ ਹੁਣ ਚਲੋ ਚਲੋ ਬਾਹਰ ਨਿਕਲ ਬਿਲਕੁਲ ਭਾਜਾਂ ਜਿਹੜੀਆਂ ਪਈਆਂ ਇਹ ਹੁਣ ਦੀਆਂ ਥੋੜੇ ਟਾਈਮ ਪਹਿਲਾਂ ਦੀਆਂ ਆਈਆਂ ਮੱਛੀਆਂ ਫੜਦੇ ਹੋਰੇ ਠੀਕ ਹੈ ਸੋ ਇਹ ਮਕਾਨ ਮਾਲਕ ਨੇ ਬਹੁਤ ਵਧੀਆ ਕੰਮ ਕੀਤਾ ਕਾਲਾ ਨਾ ਭਾਈ ਦਾ ਕਾਲੇ ਭਾਈ ਨੇ ਸੁਸਾਲ ਤੇ ਬਹੁਤ ਵਧੀਆ ਕੰਮ ਕੀਤਾ ਨਾਲ ਦੀ ਨਾਲ ਉਹਨਦੀ ਸਪੋਰਟ ਹੈ ਕਹਿੰਦਾ ਸਮਾਨ ਚੱਕੋ ਸਮਾਨ ਵੀ ਬਾਅਦ ਚੱਕ ਹੋਣਾ ਪਹਿਲੇ ਖਾਲੀ ਕਰਾਇਆ ਸ਼ਾਮ ਨੂੰ ਸਾਬਤ ਕਰ ਜੂਗੇ ਆਪਣਾ ਸਮਾਨ ਚੱਕ ਕੇ ਲੈ ਜੂਗੇ ਸੋ ਪੰਜਾਬੀਓ ਸचेत ਹੋ ਜਾਓ ਮਿੱਤਰੋ ਇਸ ਤਰ੍ਹਾਂ ਦੇ ਕੰਮ ਸਾਰਿਆਂ ਨੂੰ ਹੀ ਕਰਨੇ ਪੈਣੇ